ਪਿਆਰਿਓ, ਆ ਬੰਦਾ ਬੇਅਦਬੀ ਕਰਨ ਆਇਆ ਹੀ, ਮਾਰਤਾ ਮੈਂ।
ਅ, ਕੋਈ ਮੰਗੂ ਮੱਟ ਮੇਰਾ ਬੱਚਾ ਵਾ, ਉਹ ਕਿਸੇ ਕੰਮ ਕਾਰਨ ਇੱਥੇ ਕੱਲ੍ਹ ਆਇਆ ਸੀਗਾ।
ਜੀ।
ਉਹਨੂੰ ਹਨੇਰਾ ਹੋ ਗਿਆ ਤਾਂ ਗੁਰਦੁਆਰੇ ਦੇ ਵਿੱਚ ਠਹਿਰ ਗਿਆ।
ਜੀ ਜੀ ਠੀਕ ਹੈ ਬਾਬਾ ਜੀ।
ਠਹਿਰ ਗਿਆ ਤੇ ਇੱਕ ਬੰਦਾ ਬੇਅਦਬੀ ਕਰਨ ਦੇ ਇਰਾਦੇ 'ਚ ਆਇਆ ਦਸ ਵੱਜ ਕੇ ਦਸ ਮਿੰਟ ਤੇ, ਉਹ ਆ ਕੇ ਬਾਥਰੂਮ ਦੇ ਵਿੱਚ ਲੁੱਕ ਗਿਆ।
ਜੀ ਬਾਬਾ ਜੀ।
ਬਾਥਰੂਮ ਦੇ ਵਿੱਚ ਲੁਕਿਆ ਤੇ ਰਾਤ ਨੂੰ ਕਿਤੇ ਮੰਗੂ ਮੱਟ ਨੇ ਦੇਖ ਲਿਆ। ਮੰਗੂ ਨੇ ਉਹ ਦੇਖਿਆ ਤਾਂ ਉਹ ਗੁਰੂ ਘਰ ਦੀ ਬੇਅਦਬੀ ਕਰਨ ਭੱਜਿਆ ਤੇ ਉਹ ਮੂਹਰੇ ਮੰਗੂ ਹੋਇਆ ਤੇ ਉਹਦੇ ਤੇ ਅਟੈਕ ਕੀਤਾ ਉਹਨੇ।
ਜੀ ਜੀ।
ਅਟੈਕ ਕੀਤਾ ਤੇ ਜਦੋਂ ਉਹਨੇ ਉਹਨੇ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਉਹਨੇ ਪੁੱਛਿਆ ਕੀ ਗੱਲ ਹੋਈ ਆ, ਕੀ ਨਹੀਂ ਹੋਈ। ਉਹ ਕਹਿੰਦਾ ਵੀ ਮੈਂ ਤਾਂ ਤੁਹਾਡਾ ਧਰਮ ਹੈ, ਸਾਡਾ ਧਰਮ ਹੋਰ ਆ, ਤੁਹਾਡਾ ਧਰਮ ਹੋਰ ਆ, ਐਂ ਕਹਿੰਦਾ ਸੀਗਾ। ਉਹਦੇ ਕਾਰਨ ਦੇ ਵਿੱਚ ਉਹਨੂੰ ਫੜਿਆ ਗਿਆ, ਫੜਿਆ ਗਿਆ, ਫੜ ਕੇ ਕੇ ਉਹਨੇ ਗੱਲਾਂ ਬਾਤਾਂ ਕੀਤੀਆਂ ਤੇ ਉਹ ਫੇਰ ਭੱਜਿਆ।
ਜੀ।
ਭੱਜ ਭੁੱਜ ਕੇ ਫੇਰ ਇਹਨਾਂ ਨੇ ਅਟੈਕ ਕੀਤਾ ਉਹਦੇ ਤੇ, ਮੰਗੂ ਮੱਟ ਤੇ। ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਮੰਗੂ ਮੱਟ ਨੂੰ, ਉਹਦੇ ਵਿੱਚ ਸੈਲਫ ਡਿਫੈਂਸ ਦੇ ਵਿੱਚ ਉਹ ਮਾਰਿਆ ਗਿਆ।
ਅਮਰਜੀਤ ਸਿੰਘ ਕੀ ਲੱਗਦੇ ਤੁਹਾਡੇ ਜਿਹੜੇ ਮੰਗੂ ਮੱਟ?
ਮੰਗੂ ਮੱਟ ਮੇਰਾ ਬੱਚਾ ਲੱਗਦਾ ਜੀ।
ਤੇ ਕਿੱਦਾਂ ਰੁਕੇ ਸੀ ਇੱਥੇ? ਰਾਤ ਰੁਕੇ ਸੀ ਉਹ?
ਉਹ ਰਾਤ ਰੁਕਿਆ ਸੀਗਾ ਤੇ ਮੈਨੂੰ ਉਹਨੇ ਕੱਲ੍ਹ ਕਿਹਾ ਸੀ ਵੀ ਮੈਂ ਇੱਥੇ ਫਗਵਾੜੇ ਮੈਨੂੰ ਲੇ ਲੇਟ ਹੋ ਗਿਆ ਤਾਂ ਮੈਂ ਇੱਥੇ ਰੁਕਣਾ।
ਜੀ।
ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਰੁਕ ਜਾ।
ਠੀਕ ਹੈ ਜੀ। ਠੀਕ ਹੈ ਬਾਬਾ ਜੀ, ਹੁਣ ਕੀ ਮੰਗ ਕਰਦੇ ਆ?
ਮੰਗ ਕਰਦੇ ਹਾਂ ਜੀ, ਪ੍ਰਸ਼ਾਸਨ ਇਹ ਗੱਲਾਂ ਨੂੰ ਹਟਾਵੇ, ਬੇਅਦਬੀਆਂ ਨੂੰ ਹਟਾ- ਰੋਕੇ ਤੇ ਉਹਦੇ ਤੇ ਜਾਣੀ ਕਿ ਨਿਗਰਾਨੀ ਰੱਖੇ ਕਿਉਂ ਹੁੰਦੀਆਂ ਨੇ।
ਜੀ।
ਕਿਹੜਾ ਉਹਨੇ ਇਹ ਵੀ ਕਿਹਾ ਵੀ ਮੈਨੂੰ ਤਿੰਨ ਸਾਢੇ ਤਿੰਨ ਹਜ਼ਾਰ ਰੁਪਈਆ ਕਿਸੇ ਨੇ ਦਿੱਤਾ, ਠੀਕ ਆ, ਤੇ ਉਹਨੇ ਕਿਸੇ ਦਾ ਨੰਬਰ ਵੀ ਦਿੱਤਾ ਵੀ ਜਿਹਨੇ ਬੇਅਦਬੀ ਕਰਨ ਨੂੰ ਕਿਹਾ ਸੀਗਾ, ਉਹਦਾ ਨੰਬਰ ਵੀ ਦਿੱਤਾ ਵਾ ਤੇ ਉਹ ਪੁਲਿਸ ਨੂੰ ਦੇ ਦਿੱਤਾ ਗਿਆ ਨੰਬਰ ਉਹਦਾ, ਠੀਕ ਆ।
ਜੀ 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 ਬਾਬਾ ਜੀ। ਠੀਕ ਹੈ ਬਾਬਾ ਜੀ।
ਇਹ ਬੇਅਦਬੀਆਂ ਜਾਣ ਬੁੱਝ ਕੇ ਉਹ ਪੈਸੇ ਉਹਨੂੰ ਦਿੱਤੇ ਗਏ ਸੀਗੇ, ਬਾਅਦ ਦੇ ਵਿੱਚ ਉਹਨੂੰ ਕਮਲਾ ਕਰਾਰ ਦੇ ਦਿੱਤਾ ਗਿਆ ਜਾਂਦਾ ਵੀ ਇਹ ਕਮਲਾ ਵਾ। ਕਮਲਾ ਕੁਮਲਾ ਕੋਈ ਨਹੀਂ ਹੁੰਦਾ ਹੈਗਾ, ਠੀਕ ਆ। ਉਹ ਸਿਰਫ ਇੱਕ ਸਾਜ਼ਿਸ਼ ਹੁੰਦੀ ਆ, ਸਾਜ਼ਿਸ਼ ਦੇ ਤਹਿਤ ਸ- ਸਾਡੇ ਅਟੈਕ, ਗੁਰੂ ਤੇ ਧਰਮ ਤੇ ਅਟੈਕ ਕੀਤਾ ਜਾਂਦਾ ਔਰ ਸਾਨੂੰ ਯਾਨੀ ਕਿ ਬਦਨਾਮ ਕੀਤਾ ਜਾਂਦਾ। ਗੁਰੂ ਦੇ ਅੰਗ ਪਹਿਲਾਂ ਵੀ ਪਾੜੇ ਗਏ ਆ ਨਾਲੀਆਂ ਦੇ ਵਿੱਚ, ਕਿੰਨਾ ਚਿਰ ਹੋ ਗਿਆ ਸਿੱਟ ਦੇ ਸਿੱਟੇ ਗਏ ਆ, ਠੀਕ ਆ। ਉਹਦੇ ਕਰਕੇ ਹੁਣ ਤੱਕ ਇਹ ਬੇਅਦਬੀਆਂ ਜਿਹੜੀਆਂ ਨਹੀਂ ਰੁਕਦੀਆਂ, ਇਹਦੇ ਤੇ ਹੁਣ ਸਖਤ ਕਾਰਵਾਈ ਕਰਨ ਦੀ ਕੋਸ਼ਿਸ਼ ਸਾਡੀ ਜਾਰੀ ਆ, ਕਿਉਂਕਿ ਇੱਕ ਅਸੀਂ ਕ- ਉਹ ਆਪਣੀ ਬਾਈ ਆ ਟੀਮ ਬਣਾਈ ਆ, ਉਹ ਟੀਮ ਬਣਾਈ ਆ ਬੇਅਦਬੀਆਂ ਖਾਤਰ।
ਜੀ ਬਾਬਾ
ਜਿਹੜਾ ਬੰਦਾ ਬੇਅਦਬੀਆਂ ਕਰੂਗਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਠੀਕ ਆ ਜੀ।
ਜੀ। ਠੀਕ ਹੈ।
ਜੇ ਉਹ ਐਕਣ ਹਟਣ ਨਹੀਂ ਹਟਣਗੇ ਬੇਅਦਬੀਆਂ ਕਰਨ, ਫਿਰ ਭਾਈ ਉਹਨਾਂ ਦੇ ਤੇ ਤੁਹਾਨੂੰ ਪਤਾ ਹੀ ਆ, ਸੋਧਾ ਤਾਂ ਫਿਰ ਲੱਗਣਾ ਹੀ ਲੱਗਣਾ ਵਾ। ਜਦੋਂ ਸੈਲਫ ਡਿਫੈਂਸ ਤੇ ਜਾਂ ਸਾਡੇ ਤੇ ਮਾਰਨ ਦੀ ਕੋਸ਼ਿਸ਼ ਕਰਨਗੇ, ਸਾਡੇ ਅੰਗ ਪਾੜਨ, ਗੁਰੂ ਦੇ ਅੰਗ ਪਾੜਨ ਦੀ ਕੋਸ਼ਿਸ਼ ਕਰਨਗੇ, ਫਿਰ ਫਿਰ ਤੋਂ ਸੈਲਫ ਡਿਫੈਂਸ ਦੇ ਵਿੱਚ ਉਹ ਮਾਰਿਆ ਜਾਵੇ। ਗੁਰੂ ਤਾਂ ਸਾਡਾ ਜਿਉਂਦਾ ਵਾ, ਕਿਉਂਕਿ ਗਿਆਰ੍ਹਵਾਂ ਗੁਰੂ ਆ ਸਾਡਾ ਗੁਰੂ ਗ੍ਰੰਥ ਸਾਹਿਬ ਜੀ। ਜੇ ਉਹਦੇ ਤੇ ਪਿਓ ਤੇ ਕੋਈ ਅਟੈਕ ਕਰੇ ਤਾਂ ਬੱਚਾ ਕੀ ਕਰੂ? ਦੇਖਦਾ ਰਹੂਗਾ ਖੜਾ?
ਜੀ ਜੀ ਬਾਬਾ ਜੀ।
ਠੀਕ ਆ ਕਿ ਨਹੀਂ?
ਜਥੇਬੰਦੀਆਂ ਦੀ ਸਾਂਝੇ ਤੌਰ ਤੇ ਐਡਮਿਨਿਸਟ੍ਰੇਸ਼ਨ ਨਾਲ ਜੋ ਗੱਲ ਹੋਈ ਆ, ਇੱਕ ਤਾਂ ਇਸ ਕੇਸ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਆ ਬਾਰਾਂ ਨੰਬਰ ਦੋ ਹਜ਼ਾਰ ਚੌਵੀ ਦੇ ਇਸੇ ਥਾਣਾ ਸਿਟੀ ਦੇ ਵਿੱਚ ਤਿੰਨ ਸੌ ਚਾਰ ਤੇ ਦੋ ਸੌ ਪਚਾਨਵੇਂ ਏ ਦੇ ਅੰਡਰ। ਸੋ ਪੁਲਿਸ ਨੇ ਪਹਿਲੇ ਹੀ ਇਨੀਸ਼ੀਅਲ ਇਨਕੁਆਇਰੀ ਦੇ ਵਿੱਚ ਇਹ ਗੱਲ ਮੰਨ ਲਈ ਹੈ ਕਿ ਜਿਹੜਾ ਬੰਦਾ ਸੀ ਉਹ ਬੇਅਦਬੀ ਕਰਨ ਦੀ ਨੀਅਤ ਨਾਲ ਆਇਆ ਸੀ, ਇਸ ਕਰਕੇ ਉੱਤੇ ਦੋ ਸੌ ਪਚਾਨਵੇਂ ਏ ਲੱਗੀ ਆ ਔਰ ਐਕਸੀਡੈਂਟਲ ਡੈਥ ਕਰਕੇ ਜਿਹੜਾ ਇਹ ਸੈਲਫ ਡਿਫੈਂਸ ਦੇ ਵਿੱਚ ਮਰਡਰ ਹੋਇਆ, ਇਹ ਤਿੰਨ ਸੌ ਚਾਰ ਉਹ ਸੈਕਸ਼ਨ 'ਚ ਲੱਗ ਗਿਆ। ਉਹਦੇ ਨਾਲ ਜਿਹੜੀ ਸਾਡੀ ਵੱਡੀ ਡਿਮਾਂਡ ਸੀ ਕਿ ਦਰਬਾਰ ਸਾਹਿਬ ਦੀ ਘਟਨਾ ਵਾਂਗ ਤੇ ਕਪੂਰਥਲੇ ਦੀ ਘਟਨਾ ਵਾਂਗ ਇਸ ਬੰਦੇ ਦੀ ਕੋਈ ਆਇਡੈਂਟੀਟੀ ਨਹੀਂ, ਇਹ ਬੰਦੇ ਕਿੱਥੋਂ ਆਉਂਦੇ ਨੇ ਔਰ ਇਹਨਾਂ ਨੂੰ ਗੁਰਦੁਆਰਿਆਂ ਦਾ ਰਾਹ ਪਤਾ ਲੱਗਦਾ, ਇਹਨਾਂ ਦਾ ਆਧਾਰ ਕਾਰਡ ਤੱਕ ਦਾ ਡਾਟਾ ਜਿਹੜਾ ਆ ਉਹ ਡਿਲੀਟ ਹੁੰਦਾ। ਜਿਹੜੀ ਦਰਬਾਰ ਸਾਹਿਬ ਬੇਅਦਬੀ ਹੋਈ ਸੀਗੀ, ਉਹਦੇ ਵਿੱਚ ਇੱਕ ਸਿੱਟ ਬਣਾਈ ਸੀ ਉਦੋਂ ਦੇ ਹੋਮ ਮਿਨਿਸਟਰ ਨੇ, ਜਿਹਨੇ ਕਿ ਪੰਤਾਲੀ ਦਿਨਾਂ ਦੇ ਵਿੱਚ ਵੀ ਦੱਸਣਾ ਸੀ ਵੀ ਜਿਹਨੇ ਦਰਬਾਰ ਸਾਹਿਬ ਆ ਕੇ ਬੇਅਦਬੀ ਕੀਤੀ ਉਹ ਬੰਦਾ ਕੌਣ ਸੀ। ਅੱਜ ਤੱਕ ਉਸ ਬੰਦੇ ਦਾ ਉਹ ਸਿੱਟ ਨਾਮ ਤੱਕ ਨਹੀਂ ਪਤਾ ਕਰ ਪਾਈ, ਇਨਵੈਸਟੀਗੇਸ਼ਨ ਦਾ ਬਹੁਤ ਦੂਰ ਦੀ ਗੱਲ ਹੈ। ਸੋ ਸਾਨੂੰ ਖਦਸ਼ਾ ਇਸ ਕੇਸ ਦੇ ਵਿੱਚ ਵੀ ਇਦਾਂ ਹੋ ਸਕਦਾ, ਕਿਉਂਕਿ ਅਸੀਂ ਐਡਮਿਨਿਸਟ੍ਰੇਸ਼ਨ ਕੋਲੋਂ ਪੁੱਛਿਆ ਸੀ ਵੀ ਤੁਹਾਡਾ ਮਿਨੀਮਮ ਟਾਈਮ ਕੀ ਆ ਜਦੋਂ ਤੁਸੀਂ ਸਾਨੂੰ ਇਹ ਦੱਸੋਗੇ ਕਿ ਇਹ ਬੰਦਾ ਕੌਣ ਸੀ, ਇਹਨੂੰ ਕਿਹਨੇ ਭੇਜਿਆ। ਇਹ ਕੋਈ ਕੋਇਨਸੀਡੈਂਸ ਨਹੀਂ ਹੈਗਾ, ਇਹ ਕਨਸਪੀਰੇਸੀ ਹੈ ਔਰ ਇਹ ਕਨਸਪੀਰੇਸੀ ਜਿਹੜੀ ਆ ਇਹ ਲਗਾਤਾਰ ਚੱਲ ਰਹੀ ਆ। ਸਟੇਟ ਦਾ ਕੋਈ ਚਿਹਰਾ ਨਹੀਂ ਹੁੰਦਾ। ਸੋ ਸਟੇਟ ਦੇ ਪਿਆਦੇ ਜਿਹੜੇ ਬਾਰ-ਬਾਰ ਸਿੱਖਾਂ ਨੂੰ ਭੜਕਾ ਰਹੇ ਆ ਔਰ ਸਿੱਧਾ ਦਿਲ ਤੇ ਹਮਲਾ ਕਰ ਰਹੇ ਆ, ਕਿਉਂਕਿ ਉਹ ਚਾਹੁੰਦੇ ਨੇ ਵੀ ਸਿੱਖ ਕੋਈ ਵੱਡਾ ਐਜੀਟੇਸ਼ਨ, ਕੋਈ ਵੱਡਾ ਰਿਐਕਸ਼ਨ ਦੇਣ, ਜਿਹਦੇ ਕਰਕੇ ਬਾਰ-ਬਾਰ ਪੰਜਾਬ ਦੇ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਇਹ ਬੇਅਦਬੀਆਂ ਕਰਾਈਆਂ ਜਾਂਦੀਆਂ। ਜੇ ਬੰਦਾ ਫੜਿਆ ਜਾਂਦਾ ਤੇ ਉਹਨੂੰ ਮੈਂਟਲੀ ਡਿਸਟਰਬ ਸਾਬਤ ਕੀਤਾ ਜਾਂਦਾ, ਜੇ ਮੌਕੇ ਤੇ ਮਾਰ ਦਿੱਤਾ ਜਾਂਦਾ ਤੇ ਉਹਦਾ ਆਧਾਰ ਕਾਰਡ, ਉਹਦਾ ਨਾਮ ਤੱਕ ਵੀ ਇਹ ਸਟੇਟ ਪਤਾ ਨਹੀਂ ਕਰ ਪਾਉਂਦੀ।
ਸੁਖਦੇਵ ਜੀ, ਬਾਰ-ਬਾਰ ਇਸ ਤਰ੍ਹਾਂ ਦੀਆਂ ਹਰਕਤਾਂ ਹੋ ਰਹੀਆਂ, ਬੇਅਦਬੀ ਦੇ ਮਾਮਲੇ ਆ ਰਹੇ ਆ। ਜੇ ਇਸ ਮਾਮਲੇ ਦੇ ਵਿੱਚ ਵੀ ਉਸ ਬੰਦੇ ਦੀ ਸ਼ਨਾਖਤ ਨਹੀਂ ਹੁੰਦੀ, ਤੁਸੀਂ
ਇਹ ਸੱਤ ਦਿਨ ਦਾ ਟਾਈਮ ਪ੍ਰਸ਼ਾਸਨ ਨੇ ਮੰਗ ਕੇ ਲਿਆ ਜੀ, ਅਸੀਂ ਨਹੀਂ ਦਿੱਤਾ।
ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸੱਤ ਦਿਨ ਬਾਅਦ ਉਹਨਾਂ ਨੇ ਕਿਹਾ ਵੀ ਸਾਨੂੰ ਇੱਕ ਕਮੇਟੀ ਸਾਡੇ ਨਾਲ ਲਗਾਤਾਰ ਰਾਬਤਾ ਰੱਖੇ। ਸੱਤ ਦਿਨ ਬਾਅਦ ਪ੍ਰਸ਼ਾਸਨ ਦਾ ਇੱਕ ਹਫ਼ਤੇ ਦੀ ਇਨਵੈਸਟੀਗੇਸ਼ਨ ਰਿਪੋਰਟ ਦੇਖੀ ਜਾਊਗੀ ਵੀ ਉਹਨਾਂ ਨੇ ਕੀਤਾ ਕੀ। ਜੇ ਨਹੀਂ ਤਾਂ ਅਗਲੀ ਸਾਰੀਆਂ ਜਥੇਬੰਦੀਆਂ ਰਲ ਕੇ ਅਗਲਾ ਫੈਸਲਾ ਲੈ ਕੇ ਫਿਰ ਇਹਨੂੰ ਇਹੋ ਜਿਹਾ ਐਜੀਟੇਸ਼ਨ ਦਿਆਂਗੇ ਇਸ ਫਗਵਾੜੇ ਨੂੰ ਵੀ ਦੁਆਬੇ 'ਚ ਕਿਤੇ ਛੇਤੀ ਕਿਤੇ ਕੋਈ ਜਥੇ ਜਿਹੜੀ ਕੋਈ ਪੁਲਿਸ ਹੈ ਇਹਦੀ ਕੋਈ ਨੈਗਲੀਜੈਂਸੀ ਨਾ ਵਰਤੇ ਬੇਅਦਬੀ ਦੇ ਕੇਸ ਦੇ ਵਿੱਚ।
ਕਿਉਂਕਿ ਸੁਖਦੇਵ ਜੀ ਸੁਖਦੇਵ ਜੀ ਪਹਿਲਾਂ ਦੋ ਵਾਰੀ ਪਹਿਲਾਂ ਵੀ ਬੇਅਦਬੀ ਹੋ ਚੁੱਕੀ ਹੈ ਤੇ ਉਦੋਂ ਵੀ ਆਪਾਂ ਮੀਟਿੰਗਾਂ ਕੀਤੀਆਂ ਸੀਗੀਆਂ, ਪਰ ਉਹਦੇ ਵਿੱਚ ਵੀ ਕੋਈ ਸਾਹਮਣੇ ਆਇਆ ਜੀ?
ਜੀ ਦੇਖੋ, ਜਦੋਂ ਸੜਕਾਂ ਤੇ ਗੁਟਕਾ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਦੋ ਵਾਰ ਹੋਈ ਫਗਵਾੜੇ ਦੇ ਵਿੱਚ, ਤੇ ਪੁਲਿਸ ਉਹਦਾ ਕੋਈ ਪਤਾ ਨਹੀਂ ਕਰ ਪਾਈ, ਜਦ ਕਿ ਉਹ ਏਰੀਆ ਸਰਵੇਲੀਅੰਸ ਦੇ ਵਿੱਚ ਸੀਗਾ। ਫਗਵਾੜੇ ਦੀ ਕਾਰਪੋਰੇਸ਼ਨ ਨੇ, ਐਡਮਿਨਿਸਟ੍ਰੇਸ਼ਨ ਨੇ ਥਾਂ ਥਾਂ ਤੇ ਕੈਮਰੇ ਲਾਏ ਹੋਏ ਆ, ਉਹਦੇ ਬਾਵਜੂਦ ਉਹ ਦੋਸ਼ੀ ਨਹੀਂ ਫੜਿਆ ਗਿਆ। ਇਸੇ ਕਰਕੇ ਜਦੋਂ ਸੜਕ ਕੰਢੇ ਉਜਾੜ ਦੇ ਵਿੱਚ ਬੇਅਦਬੀ ਹੋਈ, ਦੋਸ਼ੀ ਫੜਿਆ ਨਹੀਂ ਗਿਆ, ਉਹਦੀ ਸ਼ਹਿ ਤੇ ਅੱਜ ਇਹ ਗੁਰਦੁਆਰਾ ਦੇ ਅੰਦਰ ਤੱਕ ਵੜਾ ਹੈ। ਸੋ ਇਹ ਇੱਕ ਸੇਵਾਦਾਰ ਦੀ ਅਕਲਮੰਦੀ ਕਹਿ ਲਓ, ਇਹ ਕੋਇਨਸੀਡੈਂਸ ਕਹਿ ਲਓ ਵੀ ਉਹਨੂੰ ਪਤਾ ਲੱਗ ਗਿਆ ਕਿ ਬਾਥਰੂਮ ਦੇ ਅੰਦਰ ਕੋਈ ਲੁਕਿਆ ਹੋਇਆ।
ਇੱਕ ਤਾਂ ਥਾਣੇ ਦੇ ਬਿਲਕੁਲ ਨੇੜੇ ਹੋਈ ਹੈ।
ਅਦਰਵਾਈਜ਼ ਇਹ ਸਾਰਾ ਕਾਂਡ ਬੇਅਦਬੀ ਹੋਣ ਤੋਂ ਬਾਅਦ ਇਹ ਸਾਰਾ ਕੁਝ ਹੋਣਾ ਸੀ। ਸੋ ਇਹ ਸਾਡੇ ਲਈ ਬੜੀ ਨਮੋਸ਼ੀ ਦੀ ਗੱਲ ਹੋਈ ਹੈ।
ਸੁਖਦੇਵ ਜੀ, ਇਹ ਇਹ ਸੁਖਦੇਵ ਸਾਹਿਬ, ਇਹ ਇਹ ਸਾਹਮਣੇ ਆਇਆ ਕੁਛ ਵੀ ਬੰਦਾ ਐਂਟਰੀ ਕਦੋਂ ਕੀਤੀ ਇਹਨੇ ਕੋਈ ਕੈਮਰੇ?
ਇਹ ਤਕਰੀਬਨ ਦਸ ਵੱਜ ਕੇ ਦਸ ਮਿੰਟ ਤੇ ਗੁਰਦੁਆਰਾ ਸਾਹਿਬ ਐਂਟਰ ਕਰਦਾ ਔਰ ਇੱਕ ਵੱਜ ਕੇ ਕੁਛ ਮਿੰਟ ਤੇ ਬਾਥਰੂਮ ਦੇ ਅੰਦਰੋਂ ਜਦੋਂ ਸੇਵਾਦਾਰ ਉੱਥੇ ਜਾਂਦੇ ਤਾਂ ਉਦੋਂ ਟਰੇਸ ਹੁੰਦਾ ਵੀ ਅੰਦਰ ਕੋਈ ਲੁਕਿਆ ਹੋਇਆ।
ਕੱਲਾ ਹੀ ਸੀਗਾ ਜੀ, ਕੱਲਾ ਹੀ
ਕੀ ਲੱਗਦਾ ਇੰਨਾ ਚਿਰ ਬਾਥਰੂਮ
ਇਹ
ਸੀਗਾ ਇਹ?
'ਚ ਰਿਹਾ ਇਹ?
ਇਕੱਲਾ ਸੀਗਾ।
ਇੰਨਾ ਚਿਰ ਬਾਥਰੂਮ 'ਚ ਰਿਹਾ ਲੱਗਦਾ?
ਇਹਦੇ ਇਹਦੇ ਕੋਲੋਂ ਸਿਰਫ ਇੱਕ ਮੋਬਾਈਲ ਨੰਬਰ ਜਿਹੜਾ ਉਹ ਮਿਲਿਆ, ਕੋਈ ਆਧਾਰ ਕਾਰਡ ਨਹੀਂ, ਕੋਈ ਡਾਕੂਮੈਂਟ ਨਹੀਂ, ਕੋਈ ਫਾਲਤੂ ਕੱਪੜਾ ਨਹੀਂ, ਕੋਈ ਬੈਗ ਨਹੀਂ। ਸੋ ਇਹ ਬਾਰ-ਬਾਰ ਆਪਣੀਆਂ ਸਟੇਟਮੈਂਟਸ ਬਦਲ ਰਿਹਾ, ਪਰ ਇੱਕ ਕਨਫੈਸ਼ਨਲ ਸਟੇਟਮੈਂਟ ਜਿਹੜੀ ਮੀਡੀਆ ਨੂੰ ਜੇ ਤੁਸੀਂ ਕਹੋ ਅਸੀਂ ਦੇ ਵੀ ਦਿਆਂਗੇ, ਅਦਰਵਾਈਜ਼ ਉਹ ਆ ਵੀ ਚੁੱਕੀ ਮੀਡੀਆ 'ਚ, ਜਿੱਥੇ ਮੰਨ ਰਿਹਾ ਕਿ ਮੈਨੂੰ ਕਿਸੇ ਦੁਸਾਂਝਾਂ ਦੇ ਕਿਸੇ ਵਿਅਕਤੀ ਨੇ, ਕਿਉਂਕਿ ਅਸੀਂ ਨਾਂ ਨਹੀਂ ਲੈਂਦੇ ਵੀ ਉਹ ਉਹ ਇਨਵੈਸਟੀਗੇਸ਼ਨ ਦਾ ਵਿਸ਼ਾ, ਵੀ ਮੈਨੂੰ ਕੁਝ ਪੈਸਿਆਂ ਦਾ ਲਾਲਚ ਦੇ ਕੇ ਇੱਥੇ ਭੇਜਿਆ ਗਿਆ ਸੀ ਔਰ ਮੈਨੂੰ ਕਿਹਾ ਗਿਆ ਸੀ ਉੱਥੇ ਜਾ ਕੇ ਉਥਲ-ਪੁਥਲ ਮਚਾਓ।
ਮੋਬਾਈਲ ਸੀਗਾ ਇਹਦੇ ਕੋਲ ਆਪਣਾ?
ਉਥਲ-ਪੁਥਲ ਦਾ ਮਤਲਬ ਆ ਵੀ ਥੱਲੇ ਕਿਉਂਕਿ ਅਖੰਡ ਪਾਠ ਸਾਹਿਬ ਚੱਲ ਰਿਹਾ ਔਰ ਇਹ ਥੱਲੜੇ ਬਾਥਰੂਮ ਦੇ ਵਿੱਚ ਲੁਕਿਆ ਦਾ ਮਤਲਬ ਵੀ ਥੱਲੇ ਉੱਥੇ ਜਾ ਕੇ ਇਹਨੇ ਉੱਥੇ ਕੋਈ ਹਿਲਜੁਲ ਕਰਨੀ ਸੀ। ਔਰ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਇਹ ਵੀ ਗੱਲ ਉਹ ਕਿਹਾ ਵੀ ਜਿਹਨੇ ਮੈਨੂੰ ਭੇਜਿਆ ਉਹਨੇ ਮੈਨੂੰ ਇਹ ਗੱਲ ਕਹੀ ਆ ਵੀ ਤੂੰ ਜੋ ਵੀ ਕਰਨਾ ਆਪਣੇ ਰਿਸਕ ਤੇ ਕਰ, ਪਰ ਉਹ ਆਪਣਾ ਨਾਂ ਵੀ ਦੱਸ ਗਿਆ ਔਰ ਭੇਜਣ ਵਾਲੇ ਦਾ ਨੰਬਰ ਵੀ ਦੇ ਗਿਆ, ਜਿਹੜੇ ਨੰਬਰ ਪ੍ਰਸ਼ਾਸਨ ਨੂੰ ਦੇ ਦਿੱਤੇ ਗਏ ਆ ਤੇ ਉਹ ਅੱਗੋਂ ਇਨਵੈਸਟੀਗੇਸ਼ਨ ਕਰਕੇ ਪ੍ਰਸ਼ਾਸਨ ਦੇ ਹਿਸਾਬ ਨਾਲ ਉਹ ਨੰਬਰ ਸੋਨੀਪਤ ਦਾ ਉਹਨਾਂ ਨੇ ਐਫ ਆਈ ਆਰ 'ਚ ਮੈਂਸ਼ਨ ਕੀਤਾ। ਅਗਲੀ ਇਨਵੈਸਟੀਗੇਸ਼ਨ ਲਈ ਅਸੀਂ ਸੱਤ ਦਿਨ ਵੇਟ ਕਰਾਂਗੇ।
ਪੰਜਾਬੀ ਲੱਗ ਰਿਹਾ ਜੀ ਇਹ ਕਿ ਪ੍ਰਵਾਸੀ ਲੱਗ ਰਿਹਾ ਜੀ ਇਹ ਜਿਹੜਾ ਆਇਆ ਸੀਗਾ?
ਠੀਕ ਹੈ, thank you sir.
ਨਹੀਂ, ਇਹਦੀ ਜਿਹੜੀ ਵੀਡੀਓ ਹੈ ਕਨਫੈਸ਼ਨ ਦੀ ਵੀਡੀਓ ਆ, ਉਹਦੇ 'ਚ ਪੰਜਾਬੀ 'ਚ ਗੱਲ ਕਰ ਰਿਹਾ।
ਆਪਣਾ ਨਾਮ ਦੱਸ ਰਿਹਾ ਕੋਈ?
ਸੋ ਹਾਂਜੀ, ਨਹੀਂ ਇਹਨੇ ਕੋਈ ਨਾਂ ਨਹੀਂ ਦੱਸਿਆ ਆਪਣਾ।
ਇਹ ਕਲੀਅਰ ਹੋਇਆ ਕਿੱਥੇ ਦਾ ਰਹਿਣ ਵਾਲਾ ਸੀ ਇਹ?
ਨਹੀਂ, ਉਹ ਆਪਣੇ ਕਿਉਂਕਿ ਉਹਨੇ ਆਪਣੀ ਆਇਡੈਂਟੀਟੀ ਬਾਰ-ਬਾਰ ਚੇਂਜ ਕੀਤੀ। ਪਹਿਲਾਂ ਉਹ ਕਹਿ ਰਿਹਾ ਸੀ ਮੈਂ ਫਗਵਾੜੇ ਦਾ ਰਹਿਣ ਵਾਲਾ, ਮੇਲੀ ਗੇਟ ਦਾ, ਫਿਰ ਉਹਨੇ ਆਪਣਾ ਐਡਰੈਸ ਦੁਸਾਂਝਾ ਦਾ ਦੱਸਿਆ, ਪਰ ਜਿਹੜੇ ਨੰਬਰ ਉਹਨੇ ਦਿੱਤੇ ਉਹ ਹਰਿਆਣੇ ਦੇ ਨੇ।
ਤੋ ਸਾਰੀਆਂ ਸੰਗਤਾਂ ਜਾਣਦੀਆਂ ਕਿ ਰਾਤ ਤਕਰੀਬਨ ਚਾਰ ਦਿਨ ਪਹਿਲਾਂ ਦਾ ਸਾਡਾ ਵਿਰਕ ਪਿੰਡ ਦਾ ਪ੍ਰੋਗਰਾਮ ਬਣਿਆ ਹੋਇਆ ਸੀ। ਅੱਜ ਮੈਂ ਬਰਨਾਲੇ ਪ੍ਰਚਾਰ ਦੇ ਉੱਤੇ ਗਿਆ ਹੋਇਆ ਸੀ ਤੇ ਇਹਨਾਂ ਨੂੰ ਇੱਥੇ ਭੇਜਿਆ ਫਗਵਾੜੇ ਸ਼ਹਿਰ ਦੇ ਵਿੱਚ। ਕੱਲ ਵਿਰਕਾ ਪਿੰਡ ਦੇ ਵਿੱਚ ਅੱਜ ਕਾਰਵਾਈ ਉੱਥੇ ਕਰਨੀ ਸੀ। ਕੁਛ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ, ਬਾਬਾ ਦੀਪ ਸਿੰਘ ਫੋਟੋਆਂ ਜਿਹੜੀਆਂ ਉਹ ਇੰਗਲੈਂਡ ਦੇ ਵਿੱਚ ਕਿਸੇ ਬੰਦੇ ਨੇ ਜਗਜੀਤ ਜੱਗੀ ਦੇ ਨਾਮ ਨੇ ਬੇਅਦਬੀ ਕੀਤੀ ਸੀ। ਇਸ ਕਰਕੇ ਰਾਤ ਜਿਹੜੇ ਸਿੰਘ ਆ ਇਹਨਾਂ ਨੂੰ ਇੱਥੇ ਰਹਿਣ ਬਸੇਰਾ ਜਿਹੜਾ ਕੀਤਾ, ਕਿਉਂਕਿ ਮੇਰਾ ਫਗਵਾੜਾ ਸ਼ਹਿਰ ਹੀ ਆ, ਮੈਂ ਦੀ ਛੇਮ ਪਾਤਸ਼ਾਹ ਗੁਰਦੁਆਰਾ ਸਾਹਿਬ ਜਾ ਕੇ ਰੁਕੋ। ਫਿਰ ਇਹਨਾਂ ਨੇ ਜੋ ਦੱਸਿਆ, ਰਾਤ ਇਹ ਤਕਰੀਬਨ ਜਿਹੜਾ ਬੰਦਾ ਸੀ ਉਹ ਬਾਥਰੂਮ ਦੇ ਵਿੱਚੋਂ ਮਿਲਿਆ, ਅੰਦਰ ਹੀ ਬੈਠਾ ਹੋਇਆ ਸੀ ਤੇ ਉਹਨੂੰ ਕੱਢਿਆ ਗਿਆ ਬਾਹਰ। ਉਹ ਸਾਰੀਆਂ ਗੱਲਾਂ ਮੰਨਿਆ। ਗੱਲਾਂ ਕਰਦਿਆਂ ਕਰਦਿਆਂ ਰਮਨਦੀਪ ਮੰਗੂ ਮੱਠ ਦੇ ਉੱਤੇ ਉਹਨੇ ਹਮਲਾ ਕੀਤਾ। ਉਹਨੇ ਆਪਣੇ ਸੈਲਫ ਡਿਫੈਂਸ ਵਾਸਤੇ, ਆਪਣੇ ਬਚਾਅ ਵਾਸਤੇ ਉੱਤੇ ਵਾਰ ਕੀਤਾ, ਜਿਹਦੇ ਕਰਕੇ ਉਹ ਰੱਬ ਨੂੰ ਪਿਆਰਾ ਹੋ ਗਿਆ। ਸੋ ਗੁਰੂ ਕਿਰਪਾ ਕਰੇ, ਇਹ ਆਏ ਦਿਨ ਹੀ ਇਹ ਬੇਅਦਬੀਆਂ ਦਾ ਜਿਹੜਾ ਮਸਲਾ ਹੈ, ਜਿਹੜਾ ਗੁਰੂ ਤੇ ਹਮਲਿਆਂ ਦਾ, ਉਹ ਵੱਧਦਾ ਆ ਰਿਹਾ। ਜੇ ਇਸ ਤਰੀਕੇ ਨਾਲ ਨਾ ਕਰਾਂਗੇ ਤੇ ਸਾਡਾ ਹੱਲ ਕੋਈ ਨਹੀਂ। ਸੋ ਇਹ ਸਾਰਿਆਂ ਨੂੰ ਬੇਨਤੀ ਕਰਦਾ, ਸਾਰਾ ਮੀਡੀਆ ਸੁਣ ਰਿਹਾ, ਅੱਜ ਖਾਲਸਾ ਪੰਥ ਬਹੁ ਗਿਣਤੀ ਦੇ ਵਿੱਚ ਸਾਰੀਆਂ ਸੰਗਤਾਂ ਇਕੱਠੀਆਂ ਹੋਈਆਂ ਹੋਈਆਂ। ਅੱਜ ਲੋੜ ਆ ਸਾਨੂੰ ਇਕੱਠੇ ਹੋਣ ਦੀ। ਜੇ ਅੱਜ ਖਾਲਸਾ ਸਰਕਾਰ ਜਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਾਡਾ ਕੋਈ ਜਥੇਦਾਰ ਕਾਬਜ ਹੁੰਦਾ ਤੇ ਮੇਰੇ ਹਿਸਾਬ ਦੇ ਨਾਲ ਪੁਲਿਸ ਅੱਜ ਅਰੈਸਟ ਨਹੀਂ ਸੀ ਕਰ ਸਕਦੀ। ਸੋ ਅਕਾਲ ਤਖਤ ਸਾਹਿਬ ਦੇ ਰੀਤੀ ਅਨੁਸਾਰ ਉਹਨੂੰ ਸਜ਼ਾ ਦਿੱਤੀ ਜਾਂਦੀ ਹਰ ਇੱਕ ਨੂੰ, ਹਰ ਬੰਦੇ ਨੂੰ। ਸੋ ਅੱਗੇ ਜੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਇਸੇ ਕਰਕੇ ਹੋਈ ਕਿ ਸਰਕਾਰਾਂ ਨੂੰ ਚੁਣੌਤੀ ਦਿੱਤੀ ਗਈ ਸੀ, ਖਾਲਸਾ ਸਰਕਾਰ ਬਰਾਬਰ ਹੈ। ਸੋ ਗੁਰੂ ਕਿਰਪਾ ਕਰੇ, ਪ੍ਰਸ਼ਾਸਨ ਨੇ ਸਾਨੂੰ ਭਰੋਸਾ ਦਿਵਾਇਆ ਕਿ ਇੱਕ ਵਾਰ ਤੁਸੀਂ ਪੇਸ਼ ਕਰੋ ਸਿੰਘ ਨੂੰ ਕਿ ਅਸੀਂ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਊਗੀ।
ਬਾਬਾ ਜੀ, ਜਿਹੜੇ ਬੰਦੇ ਦਾ ਸੋਧਾ ਲੱਗਾ ਆ ਉਹਦੀ ਪਹਿਚਾਣ ਹੋਈ?
ਹਾਂਜੀ, ਉਹਦੀ ਪਹਿਚਾਣ ਕੋਈ ਨਹੀਂ ਹੋਈ। ਨਾਲੇ ਤੋਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਆਪਸੀ ਜਦੋਂ ਵੀ ਕਿਤੇ ਬਾਹਰ ਨਿਕਲਦੇ ਆ, ਸਾਰਿਆਂ ਕੋਲ ਆਈਡੀ ਪ੍ਰੂਫ ਜ਼ਰੂਰ ਹੁੰਦਾ। ਉਹਦੀ ਜੇਬ ਦੇ ਵਿੱਚੋਂ ਕੋਈ ਆਈਡੀ ਪ੍ਰੂਫ ਨਹੀਂ ਮਿਲਿਆ, ਨਾ ਕੋਈ ਆਧਾਰ ਕਾਰਡ, ਨਾ ਕੋਈ ਪੈਨ ਕਾਰਡ, ਕੋਈ ਵੀ ਪ੍ਰੂਫ ਨਹੀਂ ਮਿਲਿਆ।
ਇੱਕ ਨਿਹੰਗ ਸਿੰਘਾਂ ਵੱਲੋਂ ਵੀਡੀਓ ਵਾਇਰਲ ਕੀਤੀ ਗਈ ਜਿਹਦੇ ਵਿੱਚ ਉਹਦੇ ਨਾਲ ਆਪਾਂ ਗੱਲਬਾਤ ਕੀਤੀ, ਉਹ ਬੰਦੇ ਨੇ ਜਦੋਂ ਗੱਲਬਾਤ ਕੀਤੀ ਕੀ ਦੱਸ ਰਿਹਾ ਸੀ ਉਹ?
ਉਹ ਗੱਲਬਾਤ ਵਿੱਚ ਦੱਸ ਰਿਹਾ ਕਿ ਮੈਨੂੰ ਕਿਸੇ ਸੁੱਖੀ ਨਾਮ ਦੇ ਬੰਦੇ ਨੇ ਭੇਜਿਆ ਹੈ, ਜਿਹਨੇ ਮੈਨੂੰ ਇੰਨੇ ਪੈਸੇ ਦਿੱਤੇ ਆ, ਪਹਿਲਾਂ ਸੌਆਂ ਦੀ ਫਿਰ ਹਜ਼ਾਰਾਂ ਦੀ ਗੱਲ ਕਰ ਰਿਹਾ। ਮੈਂ ਇੱਥੇ ਗਲਤ ਮਲਤ ਆ ਕੇ ਕਰਨਾ ਸੀ, ਮੈਂ ਲਿਖਣਾ ਸੀ ਕੁਛ ਗੁਰੂ ਗ੍ਰੰਥ ਸਾਹਿਬ ਤੇ, ਇੱਦਾਂ ਦੀਆਂ ਗੱਲਾਂ ਉਹ ਵਿੱਚ ਕਰ ਰਿਹਾ ਸੀਗਾ।
ਹੁਣ ਕੀ
ਜਿਹੜੇ ਸਿੰਘ ਸਾਹਿਬ ਨੇ ਕੀਤਾ ਹੈਗਾ ਉਹ
ਜਿੱਚੋਂ ਮੰਨਿਆ ਬੇਅਦਬੀ
ਉਹ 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 ਕਿੱਥੇ ਰਹਿਣ ਵਾਲੇ ਆ ਤੇ ਕੀ ਨਾਮ ਉਹਨਾਂ ਦਾ?
ਉਹ ਕਿਹੜੇ ਮੰਗੂ ਮਠੀ
ਰਮਨਦੀਪ।
ਹਾਂਜੀ।
ਰਮਨਦੀਪ ਸਿੰਘ ਲੁਧਿਆਣੇ ਦਾ ਰਹਿਣ ਵਾਲਾ ਹੈ। ਹਾਂਜੀ, ਤੇ ਆਏ ਦਿਨ ਹੀ ਉਹ ਕਾਰਵਾਈਆਂ ਤੇ ਰਹਿੰਦਾ ਹੀ ਹੈ। ਮੈਂ ਇਹ ਰਮਨਦੀਪ ਸਿੰਘ ਚੰਗੀ ਤਰ੍ਹਾਂ ਜਾਣਦਾ, ਮੇਰੇ ਕੋਲ ਤਕਰੀਬਨ ਦੋ ਦਿਨ ਪਹਿਲਾਂ ਹੀ ਇੱਧਰ ਨੂੰ ਆਏ ਆ। ਇਹ ਸਿੰਘ ਉਹ ਆ ਜਿਹੜਾ ਰਾਤ ਨੂੰ ਵੀ ਨਹੀਂ ਸੌਂਦਾ ਤੇ ਦਿਨੇ ਵੀ ਨਹੀਂ ਸੌਂਦਾ। ਪਰਸੋਂ ਰਾਤ ਸਾਰੀ ਰਾਤ ਮੈਂ ਚਲੋ ਚੌਂਕੜਾ ਮਾਰ ਕੇ, ਅਭਿਆਸ ਰਾਤ ਦਾ ਸਾਡਾ ਪੱਕਾ ਆ, ਮੇਰੇ ਨਾਲ ਹੀ ਚੌਂਕੜਾ ਮਾਰ ਕੇ ਬੈਠਾ ਰਿਹਾ। ਸੋ ਅਭਿਆਸੀ ਹੈ, ਗੁਰੂ ਸਾਹਿਬ ਦੀ ਕਿਰਪਾ ਹੈ, ਚੜ੍ਹਦੀ ਕਲਾ। ਆਏ ਦਿਨ ਹੀ ਇਹ ਕਾਰਵਾਈ ਕੋਈ ਨਾ ਕੋਈ ਕਰ ਹੀ ਰਿਹਾ ਲਗਾਤਾਰ।
ਰਮਨ ਬਾਬਾ ਜੀ ਇੱਥੇ ਫਗਵਾੜੇ ਕਦੋਂ ਪਹੁੰਚੇ ਸੀ?
ਇਹ ਰਾਤ ਤਕਰੀਬਨ ਦਸ ਵਜੇ ਰਾਤੀ ਪਹੁੰਚੇ ਆ, ਇਹ ਕੱਲ ਜਿਹੜੀ ਲੰਘੀ ਰਾਤ ਆ।
ਤੇ ਜਿਹੜਾ
ਇਹ ਕਿੰਨੇ ਵਜੇ ਕਿੰਨੇ ਵਜੇ
ਇਹ
ਇਹ ਤਕਰੀਬਨ ਇਹਨਾਂ ਨੇ ਗਿਆਰਾਂ ਕੁ ਵਜੇ ਦੇ ਕਰੀਬ ਦੇਖਿਆ ਬਾਥਰੂਮ ਦੇ ਵਿੱਚ।
ਜਿਹੜਾ ਉਹ ਸ਼ਖਸ ਡੇਢ ਵਜੇ, ਰਾਤ ਡੇਢ ਵਜੇ।
ਡੇਢ ਵਜੇ, ਡੇਢ ਵਜੇ।
ਦਸ ਸਵਾ ਦਸ ਵੜਿਆ ਅੰਦਰੋਂ।
ਦਸ ਵੱਜ ਕੇ ਦਸ ਮਿੰਟ ਤੇ ਐਂਟਰ ਕੀਤਾ, ਡੇਢ ਵਜੇ
ਡੇਢ ਵਜੇ ਦੇ ਕਰੀਬ ਤਕਰੀਬਨ ਇਹਨੂੰ ਦੇਖਿਆ, ਅੰਦਰੋਂ ਫੜਿਆ। ਕਿਸੇ ਸਿੰਘ ਨੇ ਲੈਟਰਿਨ ਜਾਣਾ ਸੀਗਾ ਤੇ ਜਦੋਂ ਦੇਖਿਆ ਤਾਂ ਦਰਵਾਜ਼ਾ ਅੰਦਰੋਂ ਬੰਦ ਸੀਗਾ। ਇਹਨੂੰ ਉੱਪਰੋਂ ਦੀ ਝਾਤੀ ਮਾਰ ਕੇ ਦੇਖਿਆ ਤੇ ਲੁਕਿਆ ਫਿਰਦਾ ਸੀ।
ਕੈਮਰੇ ਕੂਮਰੇ ਨਹੀਂ ਆਈ ਕੋਈ ਜੀ ਉਹਦੀ ਤਸਵੀਰ?
ਇਹਨੂੰ ਇਹਨੂੰ ਫਿਰ ਇਹਨੂੰ ਅਸੀਂ ਅ, ਦਬਕੇ ਦਬਕੇ ਮਾਰ ਕੇ ਉਹ ਸਿੰਘ ਨੇ ਬਾਹਰ ਕੱਢਿਆ।
ਪ੍ਰਸ਼ਾਸਨ ਵੱਲੋਂ ਹੁਣ ਗ੍ਰਿਫਤਾਰ ਕੀਤਾ ਗਿਆ ਰਮਨ ਬਾਬਾ ਜੀ ਨੂੰ।
ਫਿਰ ਉਹਨੇ ਹਮਲਾ ਕੀਤਾ ਉਹਨੇ, ਫਿਰ ਇੱਥੇ ਹਮਲਾ ਕੀਤਾ ਰਮਨਦੀਪ ਸਿੰਘ ਦੇ, ਹ- ਉਹਨੇ ਆਪਣੇ ਡਿਫੈਂਸ ਤੇ ਫਿਰ ਉੱਤੇ ਹਮਲਾ ਕੀਤਾ ਜਿਹਦੇ ਨਾਲ
ਕੀ ਆਪਣੀ ਕੋਈ ਡਿਮਾਂਡ ਹੈਗੀ?
ਉਹਦੇ ਕੋਲ ਕੀ ਹਥਿਆਰ ਸੀਗਾ?
ਇਹਦੇ 'ਚ ਇੱਕ ਚੀਜ਼ ਜਿਹੜੀ ਸਭ ਤੋਂ ਵੱਡੀ ਗੱਲ, ਜਿਹੜਾ ਮੇਨ ਇੰਪੋਰਟੈਂਟ
ਦੇ ਵਿੱਚ ਅ, ਇੱਕ ਬੰਦੇ ਅ, ਉਹ ਮਾਰ ਦਿੱਤਾ ਗਿਆ ਹੈ ਹੈ ਨਾ, ਉਹ ਬੰਦਾ ਉੱਥੇ। ਸੋ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚੇ ਤਾਂ ਅਸੀਂ ਦੇਖਿਆ ਕਿ ਅ, ਉੱਥੇ ਅ, ਮਤਲਬ ਅੰਦਰ ਕੋਈ ਬੰਦਾ ਹੈਗਾ, ਉਹਦੇ ਨਾਲ ਇੱਕ ਕੋਈ ਆਪਣੇ ਨਿਹੰਗ ਸਿੰਘ ਹੈ। ਤੋ ਅਸੀਂ ਅ, ਸਾਰਾ ਵੈਰੀਫਾਈ ਕਰਕੇ ਹੁਣ ਪਰਚਾ ਦਰਜ ਕਰਤਾ ਹੈ। ਪਰਚਾ ਦਰਜ ਕਰਨ ਤੋਂ ਬਾਅਦ ਅਸੀਂ ਹੁਣ ਅ, ਜਿਹੜੇ ਅ, ਬੰਦਾ ਹੈ ਜਿਹਨੇ ਅਕਿਊਜ਼ਡ ਹੈ, ਉਹਨੂੰ ਵੀ ਅਰੈਸਟ ਕਰ ਲਿਆ, ਡੈੱਡ ਬੋਡੀ ਵੀ ਚੁਕਾਤੀ ਹੈ।
ਮੈਡਮ, ਜਿਹੜਾ ਮੈਡਮ ਮੈਡਮ, ਪਰਚਾ ਹੋਇਆ ਜਿਹੜਾ ਉਹ ਇਹ, ਇਹਨਾਂ ਦਾ ਸਿੱਖ ਸੰਗਤ ਵੱਲੋਂ ਕੀਤਾ ਗਿਆ ਤੇ ਥੋੜਾ ਬਰੀਫਿੰਗ ਕਰ ਦਿਓ ਵੀ ਪਰਚੇ ਦੋ।
ਹੋਈ ਹੈ ਜਿਹੜਾ ਮਰਡਰ ਹੋਇਆ, ਪਹਿਚਾਣ ਹੋਈ?
ਨਹੀਂ, ਉਹ ਦੇਖੋ, ਸਾਡੀ ਉਹ ਇਨਵੈਸਟੀਗੇਸ਼ਨ ਦਾ ਮੈਟਰ ਹੈ, ਕਿਹਦੇ ਵੱਲੋਂ ਹੋਇਆ, ਕੀ ਹੋਇਆ, ਉਹ ਅਸੀਂ ਤੁਹਾਨੂੰ ਨਹੀਂ ਦੱਸ ਸਕਦੇ ਕਿ ਕੀ ਡਿਟੇਲ ਹੈਗੀ ਹੈ ਨਾ।
ਅੱਛਾ ਜੀ। ਅੱਛਾ ਜੀ।
ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਭਾਈ ਉੱਥੇ ਇਹ ਅ, ਇਹ ਹੋਇਆ ਹੈ ਹੈ ਨਾ। F I R has been registered. ਆਪਾਂ ਡੈਡ ਬੋਡੀ ਮਤਲਬ ਵਹਾਂ ਸੇ ਹਟਾ ਲਈ, it has been send, ਹੈ ਨਾ, ਔਰ ਅ, ਜਿਹੜਾ ਬੰਦਾ ਹੈ ਉਹਨੇ ਆਪਣੀ ਅ, ਗ੍ਰਿਫਤਾਰੀ ਦਿੱਤੀ ਹੈ, ਹੈ ਨਾ।
ਨਹੀਂ, ਜਿਹੜਾ ਮੈਡਮ ਜਿਹਨੇ ਇਹ ਇਹ-
ਪਹਿਚਾਣ ਹੋਈ ਹੈ
ਉਹ we are verifying, that is part of investigation. ਜਦ ਵੀ ਪਤਾ ਲੱਗੂਗਾ, ਅਸੀਂ ਤੁਹਾਨੂੰ ਬਰੀਫ ਕਰਾਂਗੇ।
ਮੈਡਮ, ਜਿਹੜੇ ਤੁਸੀਂ ਨਿਹੰਗ ਸਿੰਘ ਨੂੰ ਲੈ ਕੇ ਆਏ ਹੋ, ਉਹ ਕੌਣ ਹੈ ਜੀ? ਉਹ ਕਿਹੜੀ ਜਗ੍ਹਾ?
ਉਹ ਵੀ ਅਸੀਂ ਨਾ ਤੁਹਾਨੂੰ ਸਾਰੀ ਡਿਟੇਲਸ ਨਾ ਹਲੇ ਨਹੀਂ ਦੱਸ ਸਕਦੇ ਕਿ ਕੌਣ ਹੈ, ਕੀ ਹੈ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ।
ਇਹ ਬੰਦਾ ਜਿਹੜਾ ਆਇਆ ਸੀ, ਬੇਅਦਬੀ ਕਰਨ ਲਈ ਆਇਆ ਸੀ ਮੈਡਮ, ਕਿਸ ਪਰਪਸ ਲਈ ਆਇਆ ਸੀ?
ਤੁਹਾਡੇ ਸਾਹਮਣੇ ਲੈ ਕੇ ਆਏ। ਅਗੇਨ ਵੀ ਆਰ ਵੈਰੀਫਾਈਂਗ, ਹੈ ਨਾ, ਉਹ ਅਸੀਂ ਕਹਿ ਰਹੇ ਨਾ, ਅਸੀਂ ਅ, ਹੁਣ ਤੋਂ ਅਸੀਂ ਬੰਦਾ ਲੈ ਕੇ ਗਏ ਹੈ, ਹੈ ਨਾ, ਅਸੀਂ ਡੈਡ ਬॉय ਹੈ ਨਾ, ਜਸਟ ਬੀਨ ਅਰੈਸਟਡ, ਦੇਖ ਲਈਏ।
ਹਥਿਆਰ ਵਗੈਰਾ ਕੀ ਜ਼ਬਤ ਕੀਤਾ?
ਮੈਡਮ, ਜਿਹੜੀ F I R F I R ਦਰਜ ਹੋ ਗਈ ਹੈ, ਐਫ ਆਈ ਆਰ ਦੇ ਵਿੱਚ ਅਗਰ ਲੌਜ ਹੀ ਹੋ ਗਿਆ ਹੈਗਾ, ਫਿਰ ਐਫ ਆਈ ਆਰ ਦੇ ਬਾਰੇ ਅ,
madam, ਜਿਸ ਦਾ ਮਰਡਰ ਹੋਇਆ।
ਐਫ ਆਈ ਆਰ ਦੀ ਤੁਸੀਂ ਕੋ ਤੁਹਾਨੂੰ ਕਾਪੀ ਮਿਲ ਜਾਊਗੀ, ਤੁਸੀਂ ਲੈ ਲਓ, ਹੈ ਨਾ। ਅਸੀਂ ਹੁਣ let me ਸੀ, ਹੈ ਨਾ, ਆਪਾਂ ਸੈਕਸ਼ਨਸ ਜਿਹੜੇ ਵੀ ਲਾਏ ਹੈ, ਉਹ ਤੁਸੀਂ ਐਫ I R the copy ਲੈ ਲਓ, ਤੁਹਾਨੂੰ।
ਨਹੀਂ।
ਮੈਡਮ,
ਮੈਮ, ਜਿਹਦਾ ਮਰਡਰ ਹੋਇਆ ਜੀ, ਉਹਦੇ ਹੋਏ
ਉਹਦਾ ਕੋਈ ਪਹਿਚਾਣ ਹੋਈ ਹੈ ਉਹਦੀ?
ਵੀ ਆਰ ਵੈਰੀਫਾਈਂਗ, ਹੈ ਨਾ, ਹਾਲੇ ਤੱਕ ਵੈਰੀਫਾਈ ਕਰ ਰਹੇ ਹਾਂ। ਹਾਲੇ ਤੱਕ I can't ਸੇ ਕਿ ਅ, ਤੁਸੀਂ ਤੁਹਾਨੂੰ ਕਿ ਕੌਣ ਕੌਣ ਹੈ, ਕੀ ਹੈ, that is part of investigation.
Madam, police ਨੂੰ ਇਨਫੋਰਮੇਸ਼ਨ ਕਿੰਨੇ ਵਜੇ ਮਿਲੀ ਸੀਗੀ?
ਸੈਕਸ਼ਨ ਤਿੰਨ ਸੌ ਚਾਰ ਲੱਗਾ ਕਿ ਤਿੰਨ ਸੌ ਦੋ?
We let you ਹੈ ਨਾ। ਤੁਸੀਂ ਤੁਹਾਨੂੰ ਫਿਰ ਕਾਪੀ ਥੋੜੀ ਦੇਰ ਚ ਦੇ ਦਿੰਦੇ ਹਾਂ ਫਿਰ।
ਮੈਮ, ਕਿੰਨੇ ਵਜੇ ਸੂਚਨਾ ਆਈ ਸੂਚਨਾ
ਮੈਡਮ, ਪੁਲਿਸ ਨੂੰ ਕਿੰਨੇ ਵਜੇ ਇਨਫੋਰਮੇਸ਼ਨ ਇਨਫੋਰਮੇਸ਼ਨ ਪੁਲਿਸ ਨੂੰ ਕਿੰਨੇ
ਸਾਨੂੰ ਗੁਰਦੁਆਰਾ ਸਾਹਿਬ ਤੋਂ ਇਨਫੋਰਮੇਸ਼ਨ ਆਈ ਸੀ।
ਕਿੰਨੇ ਵਜੇ ਆਈ ਸੀ?
ਕਰੀਬ ਸ- ਸਵੇਰੇ ਆਈ ਹੈ, ਥੋੜਾ ਔਰ ਅਰਲੀ ਮਾਰਨਿੰਗ।
ਪਰ ਉੱਥੇ ਲੋਕਾਂ ਦਾ ਕਹਿਣਾ ਕਿ ਰਾਤ ਦੇ ਦੋ ਵਜੇ ਦੇ ਕਰੀਬ ਇਹਦਾ ਕਤਲ ਕੀਤਾ ਗਿਆ ਤੇ ਅ, ਪੁਲਿਸ ਨੂੰ
ਅਰਲੀ ਮਾਰਨਿੰਗ।
ਦੇਖੋ, ਟਾਈਮ ਜਿਹੜਾ ਜੋ ਤੁਸੀਂ ਪੁੱਛ ਰਹੇ ਹੋ, ਜਿਹੜਾ ਸਵਾਲ ਹੈ, ਟਾਈਮ ਕਿ ਕਿੰਨੇ ਵਜੇ ਇਨਫੋਰਮੇਸ਼ਨ ਆਈ, ਕਿੰਨਾ ਕੁਝ, ਉਹ ਸਾਰਾ is part of investigation. ਅਸੀਂ ਤੁਹਾਨੂੰ ਹੁਣ ਨਹੀਂ ਅ, ਮਤਲਬ ਕਲੀਅਰਲੀ ਨਹੀਂ ਕਿ ਦੱਸ ਸਕਦੇ, that is matter of investigation. ਸਾਨੂੰ ਇੰਟੀਮੇਸ਼ਨ ਆਈ ਸੀ, ਵੀ ਆਰ ਸੇਇੰਗ ਕਿ ਵੈਰੀ ਅਰਲੀ ਮਾਰਨਿੰਗ ਆਈ ਥੀ, ਹੈ ਨਾ, ਇੱਦਾਂ ਕਿ ਤੁਸੀਂ ਸਮਝ ਸਕਦੇ ਹੋ ਕਿ ਸਵੇਰਾ, ਤੁਸੀਂ ਕਹਿ ਸਕਦੇ ਹੋ ਕਿ ਸਵੇਰਾ ਹੋ ਰਹਾ ਸੀ।
ਅਰਲੀ ਮਾਰਨਿੰਗ ਸਾਨੂੰ ਇਨਫੋਰਮੇਸ਼ਨ ਆਈ ਸੀ। ਜਿੱਦਾਂ ਇੰਟੀਮੇਸ਼ਨ ਆਈ, ਪੁਲਿਸ ਅ, ਸਾਡੀ ਤੋਂ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ। ਉਹਦੇ ਬਾਅਦ ਤੁਸੀਂ ਜੋ ਹੋਇਆ, ਤੁਸੀਂ ਸਾਰੇ ਦੇਖਿਆ ਹੈ ਕਿ ਉੱਥੇ ਅ, ਬ- ਇੱਕ ਬੰਦਾ ਅੰਦਰ ਡੈੱਡ ਬੋਡੀ ਸੀ, ਉਹਦੇ ਨਾਲ ਇੱਕ ਬੰਦਾ ਸੀ। ਆਪਾਂ ਸਾਡੀ ਮੇਨ ਥਾ ਕਿ ਬਈ ਸਾਡਾ ਲਾਅ ਐਂਡ ਆਰਡਰ ਮੈਨੇਜ ਰਹੇ, ਹੈ ਨਾ। ਆਪਾਂ ਤੁਹਾਨੂੰ ਪਤਾ ਹੈ ਗੁਰਪੁਰਬ ਦਾ ਤਿਉਹਾਰ ਚੱਲ ਰਿਹਾ ਹੈ, ਤਾਂ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਅਸੀਂ ਨਾ ਸੰਗਤ ਨੂੰ ਕੋਈ ਪਰੇਸ਼ਾਨੀ ਨਾ ਆਵੇ। ਅਸੀਂ ਸਾਡੀ ਉਹੀ ਕੋਸ਼ਿਸ਼ ਰਹੀ ਹੈ ਕਿ ਡੈੱਡ ਬੋਡੀ ਨੂੰ ਹਟਾ ਕੇ ਜਿਹੜਾ ਬੰਦਾ ਹੈ ਉਹਨੂੰ ਅਰੈਸਟ ਕਰਕੇ।
ਕਿੰਨੇ ਬੰਦੇ ਗ੍ਰਿਫਤਾਰ ਕੀਤੇ ਮੈਡਮ ਇਸ ਮਾਮਲੇ?
ਹਾਲੇ ਤੱਕ ਇੱਕੋ ਹੀ ਕੀਤਾ ਹੈ।
ਕੋਈ ਸੀਸੀਟੀਵੀ ਵਗੈਰਾ ਵੀ ਮੈਮ ਆਈ ਹੈ ਸਾਹਮਣੇ?
ਉਹ ਅਭੀ we can't tell you right now, we are that is part of investigation.
ਇਹਨੇ ਕਿਸ ਵੈਪਨ ਦੇ ਨਾਲ ਉਹਦਾ ਮਰਡਰ ਕੀਤਾ ਜੀ?
ਅਭੀ everything is part of investigation ਹੈ ਨਾ। ਅਭੀ I am not briefing you regarding crime, ਹੈ ਨਾ। ਇਹ ਤੁਹਾ- ਸਾਡੀ ਹੁਣ ਇਹ ਹੀ ਬਰੀਫਿੰਗ ਹੈ ਕਿ ਲਾਅ ਐਂਡ ਆਰਡਰ ਬਿਲਕੁਲ ਕਾਇਮ ਹੈ, ਸੁਖ ਸ਼ਾਂਤੀ ਹੈ, ਹੈ ਨਾ। ਗੁਰਦੁਆਰਾ ਦੇ ਵਿੱਚ ਆਰਾਮ ਸੇ ਜਾ ਕੇ ਸੰਗਤ ਦਰਸ਼ਨ ਕਰ ਸਕਦੀ ਹੈ, ਇਹੀ ਹੈ।
ਮੈਮ, ਜਿੱਦਾਂ ਦੱਸਿਆ ਕੋਈ ਅ, ਪਰਚੀ ਵਗੈਰਾ ਮਿਲੀ ਹੈ, ਕੋਈ ਨੰਬਰ ਵਗੈਰਾ ਉਹਦੇ ਕੋਲੋਂ ਮਿਲੇ ਹੈਗੇ ਕੁਝ?
ਅਭੀ ਇਹ this is all part of investigation. ਹੁਣ ਅਸੀਂ ਤੁਹਾਨੂੰ ਕੁਝ ਨਹੀਂ ਦੱਸ ਸਕਦੇ ਕਿ ਕਿਹੜੇ ਨੰਬਰ ਮਿਲੇ ਜਾਂ ਕਿਹੜੇ ਨੰਬਰ ਨਹੀਂ ਮਿਲੇ। We are on it. ਜਬ ਇਨਵੈਸਟੀਗੇਸ਼ਨ ਪੂਰੀ ਹੋਊਗੀ, ਤੁਹਾਨੂੰ ਪਤਾ ਲੱਗ ਜਾਏਗਾ।
ਕੱਲ ਗੁਰਪੁਰਬ ਹੈ ਤਾਂ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਰਿਲੇਟਡ ਕੀ ਮੈਸੇਜ ਹੈ?
ਇਹੀ ਹੈ ਕਿ ਸੁਖ ਸ਼ਹਿਰ ਦੇ ਵਿੱਚ ਸੁਖ ਸ਼ਾਂਤੀ ਹੈ, ਤੁਸੀਂ ਆਰਾਮ ਨਾਲ ਆਪਣਾ ਗੁਰਪੁਰਬ ਮਨਾਓ, ਹੈ ਨਾ। ਸਾਰੇ ਅ, ਗੁਰਦੁਆਰੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਜਾਓ, ਸੰਗਤ ਦਰਸ਼ਨ ਕਰ ਸਕਦੀ ਹੈ, ਕੋਈ ਦਿੱਕਤ ਨਹੀਂ ਹੈ।
ਮੈਡਮ, ਉਹਨਾਂ ਨੇ ਕਿਹਾ ਛੇ ਦਿਨ ਦਾ ਅਲਟੀਮੇਟਮ ਦਿੱਤਾ, ਅਗਰ ਅਗਰ ਇਹਨਾਂ ਦਾ ਤੁਸੀਂ ਇਨਵੈਸਟੀਗੇਸ਼ਨ ਨਹੀਂ ਕੀਤੀ, ਅਸੀਂ ਕੋਈ ਅੱਗੇ ਪ੍ਰੋਟੈਸਟ ਕਰਾਂਗੇ।
We are we are investigating.
ਉਹ ਕਹਿੰਦੇ ਵੈਸੇ ਮੈਮ ਅਸੀਂ ਕਹਿੰਦੇ ਅਰੈਸਟ ਨਹੀਂ ਕਰਵਾਇਆ ਹੈਗਾ, ਜਿਹੜਾ ਨਿਹੰਗ ਸਿੰਘ ਲੈ ਕੇ ਆਏ ਆ।
ਹਾਂ।
ਉਹ ਕਹਿੰਦੇ ਵੀ ਅਸੀਂ ਅਰੈਸਟ ਨਹੀਂ ਕਰਵਾਇਆ ਹੈਗਾ।
ਚਲਿਏ ਠੀਕ ਹੈ, ਉਹ ਜੋ- ਉਹ ਉਹਨਾਂ ਦੀ ਵਰਜਨ ਹੈ ਕਿ ਉਹ ਸ- ਉਹਨਾਂ ਨੇ ਅ, ਗ੍ਰਿਫਤਾਰੀ ਆਪਣੀ ਦਿੱਤੀ ਹੈ, ਅਸੀਂ ਸਾਡਾ ਵਰਜਨ ਹੈ ਕਿ
thank you.
Further ਕੋਈ ਵੀ ਡਿਵੈਲਪਮੈਂਟ ਆਫੀਸ਼ੀਅਲੀ
ਉਹ ਵੀ ਹੋਗਾ, we will ਹੋਗਾ। ਕੋਈ ਵੀ ਤੁਹਾਡੇ ਇਹਦੇ ਕੇਸ ਦੇ ਵਿੱਚ ਕੋਈ ਡਿਵੈਲਪਮੈਂਟ ਹੋਗਾ, ਅਸੀਂ ਤੁਹਾਨੂੰ ਦੱਸਣਗੇ ਕੋਈ। ਔਰ ਬਾਕੀ ਸੁੱਖ ਸ਼ਾਂਤੀ ਹੈ, ਤੁਸੀਂ ਸ਼ਹਿਰ ਵਾਸੀਆਂ ਨੂੰ ਇਹੀ ਮੈਸੇਜ ਦਿਓ, ਇੱਥੇ ਕੋਈ ਪ੍ਰੋਬਲਮ ਨਹੀਂ ਹੈ, ਆਰਾਮ ਨਾਲ ਤੁਸੀਂ ਗੁਰਦੁਆਰਾ ਜਾ ਸਕਦੇ ਹੋ, ਹੈ ਨਾ। ਉੱਥੇ ਤੁਸੀਂ ਦਰਸ਼ਨ ਕਰੋ, ਹੈ ਨਾ, ਔਰ ਗੁਰਪੁਰਬ ਆਪਣਾ ਮਨਾਓ, ਕੋਈ ਪ੍ਰੋਬਲਮ ਨਹੀਂ ਹੈ ਸ਼ਹਿਰ ਦੇ।
ਮੈਡਮ, ਜਿਹੜੀ ਬਾਡੀ ਆ ਉਹ ਇੱਥੇ ਫਗਵਾੜਾ ਰੱਖੀ ਗਈ ਕਿ?
ਉਹ this is all part of investigation. ਤੁਸੀਂ ਸਾਡੇ ਉਹ ਉਹ ਸਵਾਲ ਨਾ ਨਹੀਂ, we are I can't reveal that, ਹੈ ਨਾ।
ਨਹੀਂ, ਕਹਿੰਦੇ ਜਲੰਧਰ ਵਗੈਰਾ
That is part of investigation. ਉਹ ਸਾਡਾ ਇੰਟਰਨਲ ਹੈਗਾ, ਆਪਾਂ ਜਿੱਦਾਂ ਇਨਵੈਸਟੀਗੇਸ਼ਨ ਕਰਦੇ ਹਾਂ ਉਹੀ ਹੈ।
ਛੱਡ ਦਿਓ।
ਆਰਡਰ ਹੈ।
ਭਾਜੀ ਦੇਖ ਲਓ।
ਉਹ ਹੁਣੇ ਆਫੀਸ਼ੀਅਲੀ ਦਸ ਮਿੰਟ ਚ ਨਿਬੜ ਜਾਣਾ, ਫਿਰ ਜਿਹੜੀ ਐਡਮਿਨਿਸਟ੍ਰੇਸ਼ਨ ਨੇ ਵੀ ਆਪਣੀ ਸਟੇਟਮੈਂਟ ਦੇ ਦੇਣੀ, ਆਰਗੇਨਾਈਜੇਸ਼ਨ ਨੇ ਵੀ ਆਪਣੀ ਦੇ ਦੇਣੀ। ਗੱਲ ਮੇਨ ਮਸਲਾ ਸੀ ਵੀ ਡੈੱਡ ਬੋਡੀ ਚੱਲ ਗਈ ਆ, ਬੰਦਾ ਹਲੇ ਅੰਦਰ ਆ, ਉਹ ਕੁਛ। ਮੇਰਾ ਨਾਮ ਸੁਖਦੇਵ ਸਿੰਘ ਹੈ। ਅਸੀਂ ਅ, ਇੱਥੇ ਲਗਭਗ ਰੂਟੀਨ ਦੇ ਵਿੱਚ ਬਚਪਨ ਤੋਂ ਹੀ ਸੰਗਤ ਚ ਆਉਂਦੇ ਹਾਂ ਔਰ ਸਿੱਖ ਜਥੇਬੰਦੀਆਂ ਵਜੋਂ ਇੱਥੇ ਰਿਪਰੈਜ਼ੈਂਟ ਕਰਦੇ ਹਾਂ। ਕੱਲ ਪੰਦਰਾਂ ਜਨਵਰੀ ਨੂੰ ਤਕਰੀਬਨ ਰਾਤ ਦਸ ਵੱਜ ਕੇ ਦਸ ਮਿੰਟ ਤੇ ਇੱਕ ਵਿਅਕਤੀ ਜਿਹੜਾ ਇੱਥੇ ਅਣਪਛਾਤਾ ਵਿਅਕਤੀ ਗੁਰਦੁਆਰਾ ਸਾਹਿਬ 'ਚ ਐਂਟਰ ਕਰਦਾ ਔਰ ਆਪਣੇ ਆਪ ਨੂੰ ਬਾਥਰੂਮ ਦੇ ਵਿੱਚ ਜਾ ਕੇ ਲੌਕ ਕਰ ਲੈਂਦਾ ਤੇ ਡੇਢ ਵਜੇ ਦੇ ਕਰੀਬ ਇੱਥੋਂ ਦੇ ਸੇਵਾਦਾਰ ਸਾਹਿਬ ਜਦੋਂ ਗੁਰਦੁਆਰਾ ਸਾਹਿਬ ਉਹ ਵਾਸ਼ਰੂਮ ਕਰਨ ਲਈ ਗਏ ਤਾਂ ਬਾਥਰੂਮ ਜਿਹੜਾ ਅੰਦਰੋਂ ਦੀ ਲੌਕ ਸੀ ਤੇ ਦਸ ਪੰਦਰਾਂ ਮਿੰਟ ਵੇਟ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਅੰਦਰ ਝਾਤੀ ਮਾਰੀ ਤੇ ਇੱਕ ਬੰਦਾ ਅੰਦਰ ਬਾਥਰੂਮ ਤੇ ਲੁਕਣ ਦੀ ਕੋਸ਼ਿਸ਼ ਕਰ ਰਿਹਾ ਸੀ। ਸੋ ਜਦੋਂ ਉਹਨਾਂ ਨੇ ਗੁਰਦੁਆਰਾ ਸਾਹਿਬ 'ਚ ਮੌਜੂਦ ਹੈੱਡ ਗ੍ਰੰਥੀ ਸਾਹਿਬ ਤੇ ਬਾਕੀਆਂ ਨੂੰ ਇਕੱਠੇ ਕੀਤਾ ਤੇ ਉਹਨੂੰ ਕਿਸੇ ਤਰੀਕੇ ਬਾਥਰੂਮ ਦੇ ਵਿੱਚੋਂ ਬਾਹਰ ਕੱਢ ਕੇ ਆਫਿਸ ਰੂਮ ਦੇ ਵਿੱਚ ਲੈ ਕੇ ਗਏ ਔਰ ਜਿੱਥੇ ਉਹਨੂੰ ਪੁੱਛਿਆ ਵੀ ਉਹਦਾ ਪਰਪਸ ਕੀ ਹੈ ਇੱਥੇ, ਤੇ ਉਹ ਮੰਨਿਆ ਕਿ ਮੈਨੂੰ ਇੱਥੇ ਬੇਅਦਬੀ ਕਰਨ ਲਈ ਭੇਜਿਆ ਗਿਆ ਸੀ। ਉਦੋਂ ਤੱਕ ਉਹਦੇ ਨਾਲ ਕੋਈ ਕੁੱਟਮਾਰ ਜਾਂ ਕਿਸੇ ਤਰੀਕੇ ਨਾਲ ਉਹਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਸੀ ਕੀਤਾ ਗਿਆ। ਉਹਦੀ ਕਨਫੈਸ਼ਨਲ ਜਿਹੜੀ ਵੀਡੀਓ ਆ ਉਹ ਹੈੱਡ ਗ੍ਰੰਥੀ ਸਾਹਿਬ ਦੇ ਮੋਬਾਈਲ 'ਚ ਬਣਾ ਲਈ ਗਈ ਸੀ ਉਦੋਂ ਔਰ ਅਸੀਂ ਮੀਡੀਆ ਨੂੰ ਵੀ ਜਾਰੀ ਕਰ ਦਿੱਤੀ ਹੈ। ਔਰ ਉਹਦੇ ਵਿੱਚ ਉਹ ਮੰਨਿਆ ਕਿ ਮੈਨੂੰ ਕੁਛ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਇੱਥੇ ਬੇਅਦਬੀ ਕਰਨ ਲਈ ਭੇਜਿਆ ਗਿਆ ਸੀ। ਔਰ ਉਸ ਤੋਂ ਬਾਅਦ ਉਹਨੇ ਦਰਬਾਰ ਹਾਲ ਦੇ ਵਿੱਚ ਜਾ ਕੇ, ਕਿਉਂਕਿ ਥੱਲੇ ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਸੀ, ਇਤਿਹਾਸਕ ਸਥਾਨ ਹੈ ਛੇਵੇਂ ਪਾਤਸ਼ਾਹ ਦਾ ਔਰ ਇੱਥੇ ਰੂਟੀਨ 'ਚ ਅਖੰਡ ਪਾਠ ਸਾਹਿਬ ਚੱਲਦੇ ਨੇ, ਸੋ ਇੱਥੋਂ ਦਾ ਭੇਤੀ ਲੱਗ ਰਿਹਾ ਸੀ ਜਿਵੇਂ ਪਹਿਲਾਂ ਵੀ ਸ਼ਾਇਦ ਰੇਕੀ ਕਰਕੇ ਗਿਆ ਹੋਵੇ। ਸੋ ਉਹਦਾ ਅੱਗੇ ਇੰਟੈਂਸ਼ਨ ਜਿਹੜੀ ਸੀ ਵੀ ਜਦੋਂ ਸੇਵਾਦਾਰ ਨੇ ਕਿਤੇ ਇੱਧਰ ਉੱਧਰ ਹੋਣਾ ਸੀ ਤੇ ਉਹਨੇ ਦਰਬਾਰ ਹਾਲ ਦੇ ਅੰਦਰ ਜਾ ਕੇ ਬੇਅਦਬੀ ਕਰਨੀ, ਜੋ ਉਹਨੇ ਆਪ ਕਨਫੈਸ ਕੀਤਾ। ਸੋ ਉਸ ਤੋਂ ਬਾਅਦ ਪੁਲਿਸ ਨੂੰ ਬਾਰ-ਬਾਰ ਕਾਲਸ ਕੀਤੀਆਂ ਗਈਆਂ ਵੀ ਕੋਈ ਇਹੋ ਜਿਹਾ ਬੰਦਾ ਫੜਿਆ, ਪਰ ਕਿਸੇ ਵੀ ਤਰੀਕੇ ਨਾਲ ਪੁਲਿਸ ਨਾਲ ਰਾਬਤਾ ਨਹੀਂ ਸੀ ਹੋ ਰਿਹਾ, ਨਾ ਕੋਈ ਕੰਟਰੋਲ ਰੂਮ ਤੇ ਨਾ ਸਿਟੀ ਥਾਣੇ ਦੀ ਜਿਹੜੀ ਪੁਲਿਸ ਆ ਉਹ ਰਿਸਪੌਂਡ ਕਰ ਰਹੀ ਸੀ। ਤਾਂ ਇੱਥੋਂ ਹੈੱਡ ਗ੍ਰੰਥੀ ਸਾਹਿਬ ਆਪ ਚੱਲ ਕੇ ਨਾਲ ਦੋ ਜਾਣੇ ਥਾਣਾ ਸਿਟੀ ਇਨਫੋਰਮੇਸ਼ਨ ਦੇਣ ਲਈ ਗਏ ਤੇ ਇੱਥੇ ਇੱਕ ਰਾ- ਯਾਤਰੂ ਰਾਤ ਨੂੰ ਅ, ਯਾਤਰੀ ਇੱਕ ਰਮਨਦੀਪ ਸਿੰਘ ਮੰਗੂ ਮਠ, ਉਹ ਇੱਥੇ ਠਹਿਰੇ ਹੋਏ ਸੀ, ਤਾਂ ਉਹਨੂੰ ਉਸ ਦੋਸ਼ੀ ਦੇ ਕੋਲ ਬਿਠਾ ਕੇ ਗਏ ਤੇ ਜਦੋਂ ਆਪਣਾ ਥਾਣਾ ਸਿਟੀ ਤੋਂ ਇਨਫੋਰਮੇਸ਼ਨ ਦੇ ਕੇ ਮੁਲਾਜ਼ਮਾਂ ਨੂੰ ਨਾਲ ਲੈ ਕੇ ਵਾਪਸ ਆਏ ਤੇ ਵਾਪਸ ਆਉਣ ਤੇ ਰਮਨਦੀਪ ਨੇ ਜਿਹੜਾ ਇਨਫੋਰਮ ਕੀਤਾ ਕਿ ਤੁਹਾਡੇ ਜਾਣ ਦੇ ਮਗਰੋਂ ਇਹਨੇ ਮੇਰੇ ਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ। ਅ, ਜੋ ਰਮਨਦੀਪ ਸਿੰਘ ਮੰਗੂ ਮਠ ਦੀ ਸਟੇਟਮੈਂਟ ਹੈ ਕਿ ਉਹਨਾਂ ਨੇ ਉਹਦੇ ਤੇ ਦੋਸ਼ੀ ਨੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ, ਸੈਲਫ ਡਿਫੈਂਸ ਦੇ ਵਿੱਚ ਜਿਹੜਾ ਉਹਦੀ ਮੌਤ ਹੋ ਗਈ, ਕਿਉਂਕਿ ਉਹ ਨਿਹੰਗ ਸਿੰਘ ਸੀ, ਉਹਦੇ ਕੋਲ ਸ਼ਸਤਰ ਸੀ। ਤੇ ਉਸ ਤੋਂ ਬਾਅਦ ਜਦੋਂ ਤਕਰੀਬਨ ਇੱਕ ਘੰਟੇ ਬਾਅਦ ਅ, ਬਾਕੀ ਜਿਹੜੇ ਪੁਲਿਸ ਅਫਸਰ ਇੱਥੇ ਉਸ ਇੰਸੀਡੈਂਸ ਤੋਂ ਬਾਅਦ ਪਹੁੰਚੇ ਨੇ ਔਰ ਮੌਕੇ ਤੇ ਜਿਹੜਾ ਹੈਗਾ ਇਹਨਾਂ ਨੂੰ ਅੱਜ ਐਫ ਆਈ ਆਰ ਇੱਕ ਦਰਜ ਕਰ ਦਿੱਤੀ ਗਈ ਹੈ। ਬਾਰਾਂ ਨੰਬਰ ਐਫ ਆਈ ਆਰ ਹੈ, ਤਿੰਨ ਸੌ ਚਾਰ ਔਰ ਦੋ ਸੌ ਪਚਾਨਵੇਂ ਤੇ ਦੋ ਸੌ ਪਚਾਨਵੇਂ ਜਿਹੜਾ ਉਹ ਦੋਸ਼ੀ ਤੇ ਲਾਈ ਗਈ ਔਰ ਤਿੰਨ ਸੌ ਚਾਰ ਜਿਹੜੀ ਆ ਰਮਨਦੀਪ ਸਿੰਘ ਮੰਗੂ ਮਠ ਤੇ ਲਾਈ ਗਈ ਹੈ। ਔਰ ਸੱਤ ਦਿਨ ਦਾ ਟਾਈਮ ਐਡਮਿਨਿਸਟ੍ਰੇਸ਼ਨ ਨੇ ਮੰਗਿਆ ਇਸ ਕਨਸਪੀਰੇਸੀ ਨੂੰ ਸੋਲਵ ਕਰਨ ਲਈ ਵੀ ਇਹ ਬੰਦਾ ਕੌਣ ਸੀ, ਕਿਉਂਕਿ ਇਹਦੇ ਕੋਲੋਂ ਕੋਈ ਆਇਡੈਂਟੀਟੀ ਕਾਰਡ ਨਹੀਂ ਮਿਲਿਆ, ਕੋਈ ਮੋਬਾਈਲ ਨਹੀਂ ਮਿਲਿਆ।
ਔਰ ਇਹਦੀ ਜੇਬ ਦੇ ਵਿੱਚੋਂ ਸਿਰਫ ਇੱਕ ਮੋਬਾਈਲ ਨੰਬਰ ਮਿਲਿਆ, ਜਿਹੜਾ ਕਿ ਦਿੱਲੀ ਬੇਸਡ ਹੈ ਉਹ ਮੋਬਾਈਲ ਨੰਬਰ, ਔਰ ਉਹਨੂੰ ਐਫ ਆਈ ਆਰ ਦੇ ਵਿੱਚ ਉਸ ਨੰਬਰ ਨੂੰ ਜਿਹੜਾ ਉਹ ਸ਼ਾਮਲ ਕਰ ਦਿੱਤਾ ਗਿਆ। ਔਰ ਸੱਤ ਦਿਨ ਦੇ ਵਿੱਚ ਅਸੀਂ ਐਡਮਿਨਿਸਟ੍ਰੇਸ਼ਨ ਦੀ ਵੇਟ ਕਰਾਂਗੇ, ਕਿਉਂਕਿ ਇਸ ਤੋਂ ਪਹਿਲਾਂ ਇਹ ਕੰਸਿਸਟੈਂਟ ਨੇ ਘਟਨਾਵਾਂ ਪੰਜਾਬ ਦੇ ਵਿੱਚ, ਬਾਰ-ਬਾਰ ਸਿੱਖਾਂ ਦੇ ਦਿਲ ਤੇ ਹਮਲਾ ਕੀਤਾ ਜਾ ਰਿਹਾ। ਔਰ ਇਸ ਤੋਂ ਪਹਿਲਾਂ ਦੋ ਸਾਲ ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਇਦਾਂ ਦੀ ਘਟਨਾ ਅੰਜਾਮ ਦਿੱਤੀ ਜਾ ਚੁੱਕੀ ਹੈ। ਸੋ ਇੱਥੇ ਪ੍ਰਮਾਤਮਾ ਵੱਲੋਂ ਉਹ ਘਟਨਾ ਹੋਣ ਤੋਂ ਬਚ ਗਈ, ਉਸ ਤੋਂ ਪਹਿਲਾਂ ਉਹ ਦੋਸ਼ੀ ਹੱਥ ਆ ਗਿਆ। ਜੇ ਉਹ ਕੁਝ ਮਿੰਟ ਬਾਅਦ ਇਹ ਭਾਣਾ ਨਾ ਵਰਤਦਾ ਤਾਂ ਸ਼ਾਇਦ ਇਹ ਬੇਅਦਬੀ ਹੋ ਚੁੱਕੀ ਹੁੰਦੀ। ਸੋ ਇਹ ਬੜਾ ਅਨਫੋਰਚੂਨੇਟ ਹੈ ਔਰ ਉਸ ਤੋਂ ਜ਼ਿਆਦਾ ਵੱਡੀ ਨੈਗਲੀਜੈਂਸੀ ਹੈ ਸਟੇਟ ਦੀ ਔਰ ਸਟੇਟ ਗਵਰਨਮੈਂਟ ਦੀ, ਐਡਮਿਨਿਸਟ੍ਰੇਸ਼ਨ ਦੀ, ਵੀ ਉਹ ਇਹੋ ਜਿਹੇ ਕੇਸਸ ਨੂੰ ਸੋਲਵ ਕਰਨ ਦੇ ਵਿੱਚ ਅਸਫਲ ਸਾਬਤ ਹੋਈ ਹੈ। ਅੱਜ ਤੱਕ ਦਰਬਾਰ ਸਾਹਿਬ ਦੀ ਬੇਅਦਬੀ ਕਰਨ ਆਏ ਦੋਸ਼ੀ ਦੀ ਉਹ ਨਾਮ ਤੱਕ ਨਹੀਂ ਪਤਾ ਕਰ ਚੁੱਕੇ, ਜਦ ਕਿ ਹੋਮ ਮਿਨਿਸਟਰ ਨੇ ਏਡੀਜੀ ਲੈਵਲ ਦੀ ਜਿਹੜੀ ਉਹਦੇ ਵਿੱਚ ਸਿੱਟ ਬਣਾਈ ਸੀ। ਇੱਕ ਏਡੀਜੀ ਲੈਵਲ ਦੀ ਸਿੱਟ ਹੋਵੇ, ਇੱਕ ਪੂਰੀ ਸਟੇਟ ਦੀ ਮਸ਼ੀਨਰੀ ਇੱਕ ਬੰਦੇ ਦਾ ਦੋ ਸਾਲਾਂ ਦੇ ਵਿੱਚ ਨਾਮ ਤੱਕ ਨਹੀਂ ਪਤਾ ਕਰ ਪਾਈ। ਸੋ ਇਹ ਇੱਕ ਵੱਡੇ ਕਾਰਨ ਹੈ, ਜਦੋਂ ਤੱਕ ਇਹ ਕਨਸਪੀਰੇਟਰ ਫੜੇ ਨਹੀਂ ਜਾਂਦੇ, ਇਹ ਬੇਅਦਬੀਆਂ ਇੱਦਾਂ ਹੀ ਹੁੰਦੀਆਂ ਰਹਿਣਗੀਆਂ। ਜਾਂ ਤਾਂ ਸਟੇਟ ਸਿੱਖਾਂ ਕੋਲੋਂ ਕੋਈ ਵੱਡਾ ਰਿਐਕਸ਼ਨ ਚਾਹੁੰਦੀ ਹੈ, ਜਿਹੜਾ ਬਾਰ-ਬਾਰ ਉਹਨਾਂ ਨੂੰ ਪ੍ਰਵੋਕ ਕਰਨ ਲਈ ਇਹੋ ਜਿਹੀਆਂ ਘਟਨਾਵਾਂ ਕਰਵਾਈਆਂ ਜਾ ਰਹੀਆਂ।
ਭਾਜੀ, ਲੱਗਿਆ ਪਤਾ ਕਿ ਅਹ, ਤੁਹਾਡੇ ਦੱਸਣ ਮੁਤਾਬਕ ਕਿ ਉਹ ਦੱਸ ਰਿਹਾ ਸੀ ਕਿ ਮੈਨੂੰ ਚੰਦ ਹਜ਼ਾਰ ਰੁਪਏ ਜਿਹੜੇ ਦਿੱਤੇ ਗਏ ਨੇ।
ਤਿੰਨ ਤੋਂ ਚਾਰ ਹਜ਼ਾਰ ਰੁਪਈਆ ਉਹਨੇ ਮੰਨਿਆ ਕਿ ਮੈਨੂੰ ਆਫਰ ਕੀਤਾ ਗਿਆ ਸੀ।
ਤੁਸੀਂ ਕੀਤੀ ਉਹ ਤੋਂ ਪੁੱਛ ਪੜਤਾਲ ਕਿ ਕਿਹਨੇ ਭੇਜਿਆ, ਕਿੱਥੋਂ ਦੇ ਰਹਿਣ ਵਾਲੇ ਨੇ ਉਹ?
ਉਹਦੀ ਕਨਫੈਸ਼ਨਲ ਵੀਡੀਓ ਦੇ ਵਿੱਚ ਉਹਨੇ ਆਪਣੇ ਭੇਜਣ ਵਾਲੇ ਦਾ ਨਾਮ ਨਹੀਂ ਦੱਸਿਆ, ਪਰ ਉਹਦੀ ਜੇਬ ਦੇ ਵਿੱਚੋਂ ਇੱਕ ਮੋਬਾਈਲ ਨੰਬਰ ਜ਼ਰੂਰ ਮਿਲਿਆ, ਜਿਹੜਾ ਕਿ ਅਸੀਂ ਪੁਲਿਸ ਨੂੰ ਹੈਂਡਓਵਰ ਕਰਤਾ।
ਜੀ। ਇਸ ਰੋਸ 'ਚ ਅੱਜ ਬਾਜ਼ਾਰ ਵੀ ਬੰਦ ਹੈ ਜੀ, ਬਾਜ਼ਾਰ ਬੰਦ ਹੈ ਇਸ ਰੋਸ।
ਹਾਂਜੀ, ਆਪਣੇ ਆਪ ਕਿਉਂਕਿ ਕਾਲ ਨਹੀਂ ਦਿੱਤੀ ਗਈ, ਪਰ ਇਹ ਬੜੀ ਵੱਡੀ ਘਟਨਾ ਹੈ ਫਗਵਾੜੇ ਦੇ ਵਿੱਚ ਔਰ ਐਡੀ ਵੱਡੀ ਬੇਅਦਬੀ ਦੀ ਅੰਜਾਮ ਦਿੱਤੀ ਜਾਣ ਵਾਲੀ ਇਹ ਵੱਡੀ ਪਹਿਲੀ ਘਟਨਾ ਹੈ। ਸੋ ਇਹਦੇ ਵਿੱਚ ਜਿਹੜਾ ਹੈਗਾ ਵੀ ਸਾਨੂੰ ਲੱਗਦਾ ਵੀ ਲੋਕਾਂ ਨੇ ਰੋਸ ਵਜੋਂ ਆਪ ਹੀ ਦੁੱਖ ਵਜੋਂ ਜਿਹੜਾ, ਚਾਹੇ ਉਹ ਕਿਸੇ ਵੀ ਧਰਮ ਦਾ, ਕਿਸੇ ਵੀ ਜਾਤ ਦਾ, ਉਹਨਾਂ ਨੇ ਦੁੱਖ ਵਜੋਂ ਹਾਲੇ ਤੱਕ ਬਾਜ਼ਾਰ ਜਿਹੜਾ ਉਹ ਖੋਲ੍ਹਿਆ ਨਹੀਂ।
ਭਾਈ, ਕਿੱਥੋਂ ਦਾ ਰਹਿਣ ਵਾਲਾ ਸੀਗਾ ਜਿਹੜਾ ਦੋਸ਼ੀ ਹੈ?
ਕੋਈ ਆਇਡੈਂਟੀਟੀ ਹਾਲੇ ਤੱਕ ਟਰੇਸ ਨਹੀਂ ਹੋ ਸਕੀ। ਇਹ ਇੱਕ ਹਫ਼ਤੇ ਦਾ ਟਾਈਮ ਐਡਮਿਨਿਸਟ੍ਰੇਸ਼ਨ ਨੇ ਮੰਗਿਆ ਕਿ ਉਹ ਇੱਕ ਹਫ਼ਤੇ ਦੇ ਵਿੱਚ ਪਤਾ ਕਰ ਪਾਉਣਗੇ ਕਿ ਇਹ ਬੰਦਾ ਕੌਣ ਸੀ, ਇਹਨੂੰ ਕਿਹਨੇ ਭੇਜਿਆ ਸੀ, ਇਹਦੀ ਮਨਸ਼ਾ ਕੀ ਸੀ।
ਠੀਕ ਹੈ।
ਪਤਾ ਲੱਗ ਜਾਂਦਾ ਬੰਦੇ ਨੂੰ ਕੀ।